ਡਰੱਗਸ ਦੇ ਇਸ਼ੂ ਨੂੰ ਇਕੱਲਾ ਪੁਲਿਸ ਨਹੀਂ ਟੈਕਲ ਕਰ ਸਕਦੀ। ਇਕੱਲੇ ਡੰਡੇ ਦੇ ਨਾਲ ਕੰਮ ਨਹੀਂ ਹੋਣਾ। ਜਿਹੜਾ ਪੁਲਿਸ ਦਾ ਡੰਡਾ ਹੈਗਾ, ਉਹ ਹੋਣਾ ਚਾਹੀਦਾ ਡਰੱਗ ਪੈਡਲਰਸ ਲਈ, ਜਿਹੜੇ ਡਰੱਗਸ ਦਾ ਕਾਰੋਬਾਰ ਕਰਦੇ ਹੈ, ਲੋਕਾਂ ਦੇ ਘਰ ਤਬਾਹ ਕਰਦੇ ਹੈ, ਉਹਨਾਂ ਨੂੰ ਪੁਲਿਸ ਦੇ ਡੰਡੇ ਦੀ ਸਖਤ ਲੋੜ ਹੈ। ਲੇਕਿਨ ਜਿਹੜਾ ਡਰੱਗ ਐਡਿਕਟ ਹੈ, ਉਸ ਨੂੰ ਪੁਲਿਸ ਦੇ ਡੰਡੇ ਦੀ ਲੋੜ ਨਹੀਂ ਹੈ।
ਕਿਵੇਂ karamjit anmol ਦੇ ਨਾਲ ਗੱਲ ਹੁੰਦੀ ਹੈ, ਫਿਰ ਉਹਨਾਂ ਦੇ ਬਰਾਬਰ ਆ ਕੇ ਇੱਕ ਸਕਰੀਨ ਦੇ ਉੱਤੇ ਤੁਸੀਂ ਨਜ਼ਰ ਆ ਰਹੇ ਹੋ। ਐਂਟੀ ਡਰੱਗ ਐਂਥਮ, ਇਸ ਐਂਥਮ ਦੀ ਲੋੜ ਤੁਹਾਨੂੰ ਇਹ ਲੱਗਿਆ ਕਿ ਮੈਂ ਆਪਣੀ ਇੱਕ ਪੁਲਿਸ ਦੀ ਡਿਊਟੀ ਕਰਦਾ, ਉਸ ਪਿੱਛੇ ਉੱਤੇ ਜਿੰਨੀ ਕੁ ਤਾਕਤ ਮਿਲੀ ਹੈ ਤਾਂ ਕੰਮ ਕਰ ਹੀ ਰਹੇ ਹਾਂ, ਇਸ ਗੀਤ ਦਾ ਆਉਣਾ ਜ਼ਰੂਰੀ ਕਿਉਂ ਸੀ?
ASI, sub inspectors, inspectors, DSPs, SPs and ਹੋਰ ਸਾਡੇ ਜਿਹੜੇ ਉੱਚ ਸੀਨੀਅਰ ਆਫੀਸਰਸ ਨੇ, ਉਹ ਬਹੁਤ ਸਾਰੇ ਅਨਸੰਗ ਹੀਰੋਜ਼ ਨੇ, ਜਿਨ੍ਹਾਂ ਨੂੰ ਦਿਲੋਂ ਸੈਲਿਊਟ ਹੈ ਕਿ ਉਹ ਰੋਜ਼ ਮਿਹਨਤ ਕਰਦੇ ਨੇ।
ਕਾਂਸਟੇਬਲ ਤੋਂ ਲੈ ਕੇ ਵੱਡੇ ਵੱਡੇ ਰੈਂਕ ਤੱਕ, ਅਧਿਕਾਰੀ ਤੱਕ, ਈਵਨ ਕਿ DGP ਦੀ ਵੀ ਗੱਲ ਅਸੀਂ ਕਰੀਏ ਤਾਂ ਉਦੋਂ ਉੱਥੋਂ ਲੈ ਕੇ ਉੱਤੇ ਤੱਕ ਜੇਕਰ ਮਿਹਨਤੀ ਹੈ ਸਾਰੇ, ਪੁਲਿਸ ਖਿਲਾਫ ਗੁੱਸਾ ਮਿੰਟ 'ਚ ਨਿਕਲਦਾ ਲੋਕਾਂ ਦਾ। ਕਹਿੰਦੇ ਅਸੀਂ ਤਾਂ ਜਦੋਂ ਨਾਮ ਦਿੱਤਾ ਜਾਂਦਾ ਕਿ ਸਾਡਾ ਉਂਗਲ ਤਾਂ ਕਰੋ ਕਿਹੜੇ ਇੱਥੇ ਨਸ਼ਾ ਵੇਚਣ ਆਉਂਦੇ ਨੇ, ਕਹਿੰਦੇ ਜਦੋਂ ਪੁਲਿਸ ਨੂੰ ਦੱਸਦੇ ਆ ਉਲਟਾ ਸਗੋਂ ਬਿਪਤਾ ਹੋਰ ਵੱਧ ਜਾਂਦੀ ਹੈ। ਪੁਲਿਸ ਪਹਿਲਾਂ ਹੀ ਨਸ਼ਾ ਤਸਕਰਾਂ ਨੂੰ ਅਗਾਹ ਕਰ ਦਿੰਦੀ ਹੈ ਕਿ ਆਹ ਲੋਕ ਤੁਹਾਡੇ ਖਿਲਾਫ ਆਏ ਸੀ।
ਕਿ ਪੰਜ ਉਂਗਲਾਂ ਨਾ ਕਦੇ ਬਰਾਬਰ ਨਹੀਂ ਹੋਇਆ ਕਰਦੀਆਂ। ਅਗਰ ਕੋਈ ਪੁਲਿਸ ਆਫੀਸਰ ਵੀ ਇਸ ਚੀਜ਼ ਦੇ ਵਿੱਚ ਭਾਗੀਦਾਰ ਹੁੰਦਾ ਹੈ, ਉਹ ਨਸ਼ਿਆਂ ਨੂੰ ਨਹੀਂ ਰੋਕਦਾ ਜਾਂ ਨਸ਼ਿਆਂ ਦੇ ਵਿੱਚ ਕਾਰੋਬਾਰ ਨੂੰ ਗਲਤ ਤਰੀਕੇ ਨਾਲ ਅੱਗੇ ਉਹਨਾਂ ਦੀ ਮਦਦ ਕਰਦਾ ਹੈ, ਤਾਂ ਉਹਨਾਂ ਦੇ ਖਿਲਾਫ ਵੀ ਪੁਲਿਸ ਫੋਰਸ ਐਕਸ਼ਨ ਲੈਂਦੀ। ਕਾਨੂੰਨ ਸਾਰਿਆਂ ਲਈ ਸੇਮ ਹੈ।
ਕਿ ਡਰੱਗ ਕਦੇ ਖਤਮ ਵੀ ਹੋ ਸਕਦਾ? ਤਾਂ ਲੋਕਾਂ ਦਾ ਜਵਾਬ ਹੁੰਦਾ ਵੀ ਖਤਮ ਨਹੀਂ ਹੁੰਦਾ, ਕੰਟਰੋਲ ਜ਼ਰੂਰ ਹੋ ਸਕਦਾ।
ਬਹੁਤ ਸਾਰਾ ਕਾਲਾ ਦੌਰ ਦੇਖਿਆ। ਉਸ ਟਾਈਮ ਤੇ ਵੀ ਆਪਾਂ ਨੂੰ ਐਂ ਲੱਗਦਾ ਸੀਗਾ ਕਿ ਸ਼ਾਇਦ ਟੈਰਰਿਜ਼ਮ ਖਤਮ ਨਹੀਂ ਹੋਏਗਾ, ਲੇਕਿਨ ਬਹੁਤ ਸਾਰੇ ਲੋਕਾਂ ਨੇ ਜਾਨਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਪੁਲਿਸ ਫੋਰਸ ਨੇ ਕੁਰਬਾਨੀਆਂ ਦਿੱਤੀਆਂ, ਪੈਰਾਮਿਲਟਰੀ ਨੇ ਦਿੱਤੀਆਂ।
ਤੁਹਾਡੀ ਇੱਛਾ ਹੁੰਦੀ ਹੈ ਅਫਸਰ ਦੀ ਕਿ ਮੈਂ ਜੜ੍ਹੋਂ ਪੁੱਟਣੀ ਪੁੱਟਣੀ ਹੈ ਇਹ ਗੱਲ ਜਿਹੜੀ ਬਿਮਾਰੀ ਸਾਹਮਣੇ ਨਜ਼ਰ ਆ ਰਹੀ ਹੈ, ਪਰ ਸਿਆਸਤਦਾਨਾਂ ਦੀ ਦਖਲ ਅੰਦਾਜ਼ੀ ਸਾਰਾ ਕੁਝ ਉੱਥੇ ਰੁਕ ਜਾਂਦਾ।
ਓਨੈਸਟਲੀ ਐਸਾ ਕਦੇ ਨਹੀਂ ਹੋਇਆ। ਆਪਣੇ ਪਿੰਡ 'ਚੋਂ ਤੁਹਾਨੂੰ ਵੋਟ ਪਵਾ ਕੇ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਬਿਠਾਇਆ, ਤਾਂ ਤੁਸੀਂ ਸਾਡਾ ਮਾੜਾ ਕਿਉਂ ਚਾਹੋਗੇ? ਪੋਲੀਟੀਸ਼ੀਅਨਸ ਨੂੰ ਵੀ ਆਪਾਂ ਸੇਮ ਬ੍ਰਸ਼ ਨਾਲ ਪੇਂਟ ਨਾ ਕਰੀਏ। ਉਹਨਾਂ ਵੱਲੋਂ ਸਾਨੂੰ ਸਹਿਯੋਗ ਮਿਲਦਾ ਹੈ ਔਰ ਮਿਲਦਾ ਰਹੇਗਾ। ਕੋਈ ਵੀ ਬੰਦਾ ਐਸਾ ਨਹੀਂ ਹੈ ਜਿਹੜਾ ਉਸ ਮੰਦਿਰ ਵਿੱਚ ਜਾ ਕੇ, ਲੋਕਤੰਤਰ ਦੇ ਮੰਦਿਰ ਮਸਜਿਦ 'ਚ ਜਾ ਕੇ, ਗੁਰਦੁਆਰੇ 'ਚ ਜਾ ਕੇ ਇਹ ਕਹੇ ਕਿ ਮੇਰੇ ਦੇਸ਼ ਦੀ ਮਿੱਟੀ ਨਾਲ ਮੈਂ ਦਗਾ ਕਰਨਾ ਹੈ।
ਪੰਜਾਬ ਨੂੰ ਜਿਨ੍ਹਾਂ ਨੇ ਤੋਪਾਂ ਨਾਲ ਜਾਂ ਤਲਵਾਰਾਂ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ ਪਰ ਕਾਮਯਾਬ ਨਹੀਂ ਹੋਏ, ਪਰ ਇੱਕ ਹੋਰ ਹਥਿਆਰ ਲੱਭਿਆ ਗਿਆ ਪੰਜਾਬ ਤੇ ਵਾਰ ਕਰਨ ਦਾ, ਉਸ ਨੂੰ ਨਾਮ ਦਿੱਤਾ ਗਿਆ ਨਸ਼ਿਆਂ ਦਾ। ਇਹ ਨਸ਼ਿਆਂ ਦਾ ਕੋਹੜ ਆ ਜਿਹੜਾ ਉਹ ਲਗਾਤਾਰ ਵਧਿਆ ਪੰਜਾਬ ਦੇ ਅੰਦਰ। ਇਸ ਦੇ ਵੱਖਰੇ ਵੱਖਰੇ ਐਨਾਲਿਸਿਸ ਹੁੰਦੇ ਰਹਿੰਦੇ ਨੇ, ਵਿਸ਼ਲੇਸ਼ਣ ਕਰਦੇ ਨੇ ਕਈ ਕਿ ਇਸ ਦੀ ਵਜ੍ਹਾ ਕੀ ਹੈ, ਪਰ ਸਭ ਤੋਂ ਵੱਡੀ ਡਿਊਟੀ ਪੰਜਾਬ ਪੁਲਿਸ ਦੀ, ਜੇ ਅਸੀਂ ਪੰਜਾਬ ਦੇ ਇਸ ਪ੍ਰਸੰਗ ਵਿੱਚ ਸੋਚੀਏ ਤਾਂ ਮੰਨੀ ਜਾਂਦੀ ਰਹੀ ਹੈ। ਪੰਜਾਬ ਪੁਲਿਸ ਤੇ ਸਵਾਲ ਵੀ ਵੱਡੇ ਖੜ੍ਹੇ ਹੁੰਦੇ ਰਹੇ ਹੈ ਤੇ ਕਈ ਥਾਵਾਂ ਤੇ ਪੰਜਾਬ ਪੁਲਿਸ ਦੀਆਂ ਪ੍ਰਾਪਤੀਆਂ ਦਾ ਵੀ ਜ਼ਿਕਰ ਹੁੰਦਾ ਰਹਿੰਦਾ।
ਪਰ ਅੱਜ ਜਿਨ੍ਹਾਂ ਨਾਲ ਅਸੀਂ ਮੁਲਾਕਾਤ ਕਰਨੀ ਹੈ ਜਾਂ ਜਿਨ੍ਹਾਂ ਦੀ ਤੁਸੀਂ ਗੱਲਬਾਤ ਸੁਣੋਗੇ, ਉਹ ਸਾਡੇ ਨਾਲ ਨੇ, ਪੰਜਾਬ ਪੁਲਿਸ 'ਚ SP rank ਤੇ ਨੇ, ਤਾਂ ਉਹਨਾਂ ਨਾਲ ਅਸੀਂ ਗੱਲ ਕਰਨੀ ਹੈ, ਸਾਡੇ ਨਾਲ ਨੇ, ਕਿਉਂਕਿ ਦਾ ਐਂਟੀ ਡਰੱਗ ਐਂਥਮ, ਕਿਉਂਕਿ ਕਿਸਾਨਾਂ ਤੇ ਐਂਥਮ ਵੀ ਆ ਗਏ ਤੇ ਹੁਣ ਡਰੱਗ ਤੇ ਐਂਥਮ ਵੀ ਆਇਆ, ਜਿਸ ਵਿੱਚ ਜਿਸ ਨੂੰ ਆਵਾਜ਼ ਨਾਲ ਦਿੱਤੀ ਹੈ karamjit anmol, ਜਾਣਿਆ ਪਛਾਣਿਆ ਨਾਮ ਨੇ ਉਹ ਪੰਜਾਬੀ ਫਿਲਮ ਇੰਡਸਟਰੀ ਦਾ, ਸੰਗੀਤ ਜਗਤ ਦਾ, ਤੇ ਉਹਨਾਂ ਦੇ ਨਾਲ ਗੁਰਜੋਤ ਕਲੇਰ SP ਨੇ, ਉਹਨਾਂ ਨੇ ਵੀ ਵਿੱਚ ਭੂਮਿਕਾ ਨਿਭਾਈ ਹੈ ਉਸ ਗੀਤ ਦੇ। ਵਾਈਟ ਹਿੱਲ ਮਿਊਜ਼ਿਕ ਤੇ ਗਾਣਾ ਰਿਲੀਜ਼ ਹੋਇਆ ਤੇ ਉਹਨਾਂ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਜਿਹੜੀਆਂ ਡਰੱਗ ਦੇ ਇਰਦ ਗਿਰਦ ਘੁੰਮਦੀਆਂ, ਜੋ ਉਹਨਾਂ ਨੇ ਗੀਤ 'ਚ ਕਹਿਣ ਦੀ ਕੋਸ਼ਿਸ਼ ਕੀਤੀ, ਉਹ ਵੀ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਹਾਨੂੰ ਇੱਕ ਆਰਟਿਸਟ ਦੇ ਤੌਰ ਦੇ ਉੱਤੇ ਸੰਬੋਧਨ ਕਰਾਂ ਜਾਂ ਪੰਜਾਬ ਪੁਲਿਸ ਦੇ SP ਦੇ ਤੌਰ ਤੇ।
ਇੱਕ ਇਨਸਾਨ ਦੇ ਤੌਰ ਤੇ, ਇੱਕ ਇਨਸਾਨ ਦੇ ਤੌਰ ਤੇ ਜੋ ਆਪਣੀ ਜ਼ਿੰਦਗੀ ਜੀਉਣ ਦੀ ਕੋਸ਼ਿਸ਼ ਕਰਦਾ ਔਰ ਲੋਕਾਂ ਨੂੰ ਪੋਜ਼ੀਟਿਵ ਹੋ ਕੇ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦਾ, ਸੋ ਇੱਕ ਇਨਸਾਨੀਅਤ ਦੇ ਤੌਰ ਤੇ।
ਜੀ। ਤੁਸੀਂ ਇੱਕ ਸ਼ਬਦ ਨਾਲ ਹੀ ਕਾਫੀ ਵੱਡਾ ਜਵਾਬ ਦੇ ਦਿੱਤਾ ਕਿ ਇਨਸਾਨ ਦੇ ਤੌਰ ਤੇ ਇੰਟਰੋਡਿਊਸ ਕਰੋ। ਅੱਜ ਕੱਲ੍ਹ ਬੜੀਆਂ ਜੜ੍ਹਾਂ ਹੈ ਜਿਹੜੀਆਂ ਨਾ ਇੱਕ ਡਿਵਾਈਡ ਕਰ ਦਿੰਦੀਆਂ, ਖਾਸ ਕਰਕੇ ਜਿਹੜਾ ਸਿਸਟਮ ਦਾ ਹਿੱਸਾ ਬਣ ਜਾਂਦਾ ਫਿਰ ਉਹ ਸਿਸਟਮ ਦੀ ਬੋਲੀ ਦੇ ਮੁਤਾਬਕ ਹੀ ਜ਼ਿਆਦਾ ਚੱਲਦਾ, ਉਹਨੂੰ ਨਹੀਂ ਭਾਵਨਾ ਨਹੀਂ ਸਮਝਦਾ ਕਿ ਲੋਕ ਕੀ ਚਾਹੁੰਦੇ ਆ। ਅਸੀਂ ਡਰੱਗ ਇਸ਼ੂ ਤੋਂ ਹੀ ਗੱਲ ਕਰੀਏ, ਤੁਹਾਡਾ ਇਹ ਗੀਤ ਉਸ ਦੇ ਮਾਰਫਤ ਵੀ ਗੱਲ ਕਰਾਂਗੇ। ਡਰੱਗ ਜਦੋਂ ਸ਼ਬਦ ਆਉਂਦਾ, ਨਸ਼ਾ ਆਉਂਦਾ ਹੈ ਤੇ ਮਾਵਾਂ ਦੇ ਦਿਲ ਬੜੇ ਵਲੂੰਧਰੇ ਜਾਂਦੇ ਆ। ਦੂਜਿਆਂ ਨੂੰ ਪਤਾ ਨਹੀਂ ਉਹਨਾਂ ਫਿਕਰ ਹੋਵੇ ਨਾ ਹੋਵੇ, ਦੂਜਿਆਂ ਨੂੰ ਸੇਕ ਲੱਗੇ ਨਾ ਲੱਗੇ। ਜਦੋਂ ਨਸ਼ੇ ਦਾ ਕੋਹੜ ਜਾਂ ਨਸ਼ੇ ਦੀ ਤਬਾਹੀ ਪੰਜਾਬ ਦੇ ਪ੍ਰਸੰਗ 'ਚ ਤੁਸੀਂ ਸੋਚਦੇ ਹੋ ਤੇ ਮਨ 'ਚ ਚੱਲਦਾ ਕੀ ਹੈ?
ਦੇਖੋ, ਬਹੁਤ ਹੀ ਸੈਂਸਿਟਿਵ ਇਸ਼ੂ ਹੈ ਸੰਦੀਪ ਜੀ ਇਹ, ਹੈ ਨਾ, ਕਿ ਜਿਹੜਾ ਆਪਾਂ ਡਰੱਗਸ ਦੀ ਗੱਲ ਕਰ ਰਹੇ ਹਾਂ ਔਰ ਨਸ਼ਿਆਂ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੀਆਂ ਮਾਵਾਂ ਦੀਆਂ ਕੁੱਖਾਂ ਵੀ ਖਾਲੀ ਹੋਈਆਂ ਔਰ ਆਪਾਂ ਇਕੱਲੇ ਪੰਜਾਬ ਨੇ ਨਹੀਂ, ਪੂਰੇ ਹਿੰਦੁਸਤਾਨ ਨੇ ਔਰ ਬਹੁਤ ਸਾਰੇ ਹੋਰ ਦੇਸ਼ਾਂ ਨੇ ਵੀ ਇਸ ਦੀ ਮਾਰ ਝੱਲੀ ਹੈ। ਸੋ ਇਸ ਕਰਕੇ ਇਹ ਇਸ਼ੂ ਸਿਰਫ ਰੀਜਨ ਸਪੈਸੀਫਿਕ ਨਹੀਂ ਹੈਗਾ, ਇਹ ਇਸ਼ੂ ਹੁਣ ਗਲੋਬਲ ਇਸ਼ੂ ਬਣ ਚੁੱਕਿਆ ਹੈ। ਸੋ ਇਸੇ ਇਸ਼ੂ ਨੂੰ ਲੈ ਕੇ ਜਦੋਂ ਮੈਂ ਆਪਣੀ ਜੌਬ ਦੇ ਵਿੱਚ ਵੀ ਕੰਮ ਕਰਦਾ ਤਾਂ ਬਹੁਤ ਸਾਰੇ ਐਸੇ ਲੋਕਾਂ ਨੂੰ ਦੇਖਦਾ ਜਿਨ੍ਹਾਂ ਦੇ ਘਰ ਖਾਲੀ ਹੋਏ ਨੇ, ਸਾਰਾ ਕੁਛ ਹੈ। ਤਾਂ then I realise ਕਿ ਕਿਉਂਕਿ ਮੈਂ ਇੱਕ ਆਰਟਿਸਟ ਵੀ ਰਿਹਾ ਹੈਗਾ, ਤਾਂ ਮੈਂ ਆਪਣੇ ਪੁਲਿਸ ਦੀ ਭੂਮਿਕਾ ਨਿਭਾਉਣ ਦੇ ਨਾਲ ਨਾਲ ਸੋ ਆਈ ਥਾਟ ਕਿ ਕਿਉਂ ਨਾ ਇਸ ਦਾ ਜ਼ਿਕਰ ਕੀਤਾ ਜਾਏ, ਇਸ ਦੇ ਉੱਪਰ ਲਿਖਿਆ ਜਾਏ। ਅਤੇ ਮੈਂ ਕਈ ਆਰਟੀਕਲਸ ਵੀ ਲਿਖਦਾ ਅਖਬਾਰਾਂ 'ਚ, ਤਾਂ ਇਸ ਗੀਤ ਰਾਹੀਂ ਜਿਹੜਾ ਹੁਣ ਨਾਂ ਹੈ the anti drug anthem, ਇਸ ਗੀਤ ਰਾਹੀਂ ਅਸੀਂ ਉਹ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਸੁਸਾਇਟੀ ਦੇ, ਕਿ ਜਿਹੜੇ ਕਿ ਸਾਡੇ ਨਾਲ ਮਦਦ ਕਰਨ ਕਿ ਕਿ ਡਰੱਗਸ ਦੇ ਇਸ਼ੂ ਨੂੰ ਆਪਾਂ ਟੈਕਲ ਕਰੀਏ। ਡਰੱਗਸ ਦੇ ਇਸ਼ੂ ਨੂੰ ਇਕੱਲਾ ਪੁਲਿਸ ਨਹੀਂ ਟੈਕਲ ਕਰ ਸਕਦੀ, ਇਹ ਇੱਕ ਮਲਟੀ ਪ੍ਰੋਂਗਡ ਅਪਰੋਚ ਚਾਹੀਦੀ ਹੈ, ਮਲਟੀ ਫੇਸਿਟਡ ਅਪਰੋਚ ਚਾਹੀਦੀ ਹੈ, ਜਿਹਦੇ 'ਚ media, medical fraternity, society, lawyers, NGOs ਸਾਰੇ ਇਕੱਠੇ ਮਿਲ ਕੇ ਕੰਮ ਕਰਨਗੇ। ਜਿਸ ਤਰ੍ਹਾਂ ਇਹ ਪੰਜ ਉਂਗਲੀਆਂ ਨੇ, ਜਦੋਂ ਇਕੱਠੇ ਬਣ ਜਾਂਦੀਆਂ ਨਾ ਤਾਂ ਇੱਕ ਮੁੱਠੀ ਬਣ ਜਾਂਦੀ ਹੈ, it becomes a punch. ਸੋ ਇਸ ਕਰਕੇ ਜਿਹੜਾ ਡਰੱਗਸ ਦਾ ਇਸ਼ੂ ਹੈ ਉਸ ਨੂੰ ਇੱਕ ਪੰਚ ਦੀ ਲੋੜ ਹੈ, ਤਾਂ that is the point. ਤੇ ਇਕੱਲੇ ਡੰਡੇ ਦੇ ਨਾਲ ਕੰਮ ਨਹੀਂ ਹੋਣਾ. ਇਸ ਕਰਕੇ ਕਲਮ ਦਾ ਰਸਤਾ ਵੀ ਨੂੰ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੇ ਦਿਲਾਂ ਤੱਕ ਪਹੁੰਚਿਆ ਜਾਏ। ਜਿਹੜਾ ਪੁਲਿਸ ਦਾ ਡੰਡਾ ਹੈਗਾ ਉਹ ਹੋਣਾ ਚਾਹੀਦਾ ਡਰੱਗ ਪੈਡਲਰਸ ਲਈ, ਜਿਹੜੇ ਡਰੱਗਸ ਦਾ ਕਾਰੋਬਾਰ ਕਰਦੇ ਹੈ, ਲੋਕਾਂ ਦੇ ਘਰ ਤਬਾਹ ਕਰਦੇ ਹੈ, ਉਹਨਾਂ ਨੂੰ ਪੁਲਿਸ ਦੇ ਡੰਡੇ ਦੀ ਸਖਤ ਲੋੜ ਹੈ ਕਿ ਉਹਨਾਂ ਦੇ ਉੱਪਰ ਕੇਸਿਸ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਜਾਵੇ, ਠੀਕ ਹੈ। ਲੇਕਿਨ ਜਿਹੜਾ ਡਰੱਗ ਐਡਿਕਟ ਹੈ, ਉਸ ਨੂੰ ਪੁਲਿਸ ਦੇ ਡੰਡੇ ਦੀ ਲੋੜ ਨਹੀਂ ਹੈ। ਡਰੱਗ ਐਡਿਕਟ ਨੂੰ ਇੱਕ ਡਾਕਟਰ ਦੀ ਲੋੜ ਹੈ, ਇੱਕ ਮੈਂਟਲ ਹੈਲਥ ਕਾਉਂਸਲਰ ਦੀ ਲੋੜ ਹੈ। ਸੋ ਇਹ ਅਪਰੋਚਸ ਡਿਫਰੈਂਟ ਤਰੀਕੇ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਂਡ ਗੀਤ ਦੀ ਗੱਲ ਕਰੀਏ ਐਂਟੀ ਡਰੱਗ ਐਂਥਮ ਦੀ, ਤਾਂ karamjit anmol ਸਾਹਿਬ ਦੀ ਤੁਸੀਂ ਗੱਲ ਕੀਤੀ ਤੇ ਬਹੁਤ ਹੀ ਨੇਕ ਰੂਹ ਨੇ ਔਰ ਹਰਮਨ ਪਿਆਰੇ ਨੇ ਐਂਡ ਬਹੁਤ ਵੱਡੇ ਕਲਾਕਾਰ ਨੇ। ਤਾਂ ਜਦੋਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਆਪਾਂ ਇੱਕ ਗੀਤ ਕਰਨਾ ਹੈਗਾ ਐਂਡ ਨਸ਼ਿਆਂ ਦੇ ਖਿਲਾਫ, ਤਾਂ ਇਹਨਾਂ ਨੇ ਉਸੇ ਵੇਲੇ ਕਿਹਾ ਕਿ ਆਪਾਂ ਇਹ ਗੀਤ ਜ਼ਰੂਰ ਕਰਾਂਗੇ ਐਂਡ ਬਹੁਤ ਸਹਿਯੋਗ ਦਿੱਤਾ ਔਰ ਬਹੁਤ ਮਿਹਨਤ ਕੀਤੀ। ਤੇ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਇਹ ਕੰਮ ਕਰਨ ਲਈ ਉਸ ਸਟੇਜ ਦੇ ਉੱਪਰ ਸੇਮ ਸਟੇਜ 'ਤੇ ਆਇਆ। ਸੋ ਮੇਰੇ ਲਈ ਬਹੁਤ ਵੱਡੀ ਇੱਕ ਖੁਸ਼ੀ ਦੀ ਗੱਲ ਸੀਗੀ ਔਰ ਮੈਨੂੰ ਬੜੀ ਮਾਣ ਵੀ ਮਹਿਸੂਸ ਹੋਇਆ ਕਿ ਮੈਂ ਉਹਨਾਂ ਦੇ ਪਰਛਾਵੇਂ 'ਚ ਖੜ੍ਹ ਕੇ ਇਸ ਰੋਲ ਨੂੰ ਅਦਾ ਕੀਤਾ।
ਤੁਸੀਂ ਗੀਤ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ karamjit anmol ਦੇ ਨਾਲ ਗੱਲ ਹੁੰਦੀ ਹੈ, ਫਿਰ ਉਹਨਾਂ ਦੇ ਬਰਾਬਰ ਆ ਕੇ ਇੱਕ ਸਕਰੀਨ ਦੇ ਉੱਤੇ ਤੁਸੀਂ ਨਜ਼ਰ ਆ ਰਹੇ ਹੋ। ਹਾਲਾਂਕਿ ਕਈਆਂ ਨੇ ਗੀਤ ਸੁਣ ਲਿਆ ਹੋਣਾ ਜਿਹੜੇ ਇੰਟਰਵਿਊ ਵੀ ਦੇਖ ਰਹੇ ਨੇ, ਤੇ ਕਈਆਂ ਨੇ ਹਾਲੇ ਸੁਣਨਾ ਹੋਏਗਾ। ਤਾਂ ਐਂਟੀ ਡਰੱਗ ਐਂਥਮ, ਇਸ ਐਂਥਮ ਦੀ ਲੋੜ ਤੁਹਾਨੂੰ ਇਹ ਲੱਗਿਆ ਕਿ ਮੈਂ ਆਪਣੀ ਇੱਕ ਪੁਲਿਸ ਦੀ ਡਿਊਟੀ ਕਰਦਾ, ਉਸ ਪਿੱਛੇ ਉਸ 'ਤੇ ਜਿੰਨੀ ਕੁ ਤਾਕਤ ਮਿਲੀ ਹੈ ਤਾਂ ਕੰਮ ਕਰ ਹੀ ਰਹੇ ਹਾਂ, ਇਸ ਗੀਤ ਦਾ ਆਉਣਾ ਜ਼ਰੂਰੀ ਕਿਉਂ ਸੀ?
ਦਿਲ 'ਚ ਆਇਆ ਕਿ ਲੋਕਾਂ ਦੇ ਦਿਲਾਂ ਤੱਕ ਇੱਕ ਵੱਖ ਤਰੀਕੇ ਨਾਲ ਪਹੁੰਚਿਆ ਜਾਵੇ। ਜੋਬ ਤਾਂ ਕਰ ਹੀ ਰਹੇ ਹਾਂ ਐਂਡ ਬਹੁਤ ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਜੋਬ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਦੇ ਹਾਂ ਔਰ ਬੜੇ ਦਿਲ ਨਾਲ ਡਿਊਟੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਿੰਨੇ ਵੀ, ਇਕੱਲਾ ਮੈਂ ਹੀ ਨਹੀਂ, ਮੈਂ ਤਾਂ ਜਸਟ ਚਲੋ ਅੱਜ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ ਤਾਂ ਬਹੁਤ ਸਾਰੇ ਲੋਕਾਂ ਨੂੰ ਮੇਰੇ ਬਾਰੇ ਪਤਾ ਲੱਗ ਜਾਏਗਾ ਐਂਡ ਮੈਂ ਫਰੰਟ ਫੇਸ ਹਾਂ, but I am not a hero. ਮੈਂ ਕੋਈ ਹੀਰੋ ਜਾਂ ਸੈਲੀਬ੍ਰਿਟੀ ਨਹੀਂ ਹੈਗਾ, ਮੈਂ ਜਸਟ ਆਪਣਾ ਕੰਮ ਕਰਦਾ। ਜਿਹੜੇ ਬਹੁਤ ਸਾਰੇ ਲੱਖਾਂ ਜਿਹੜੇ ਪੁਲਿਸ ਦੀ ਫੋਰਸ ਹੈ, constabulary, ASI, sub inspectors, inspectors, DSPs, SPs and ਹੋਰ ਸਾਡੇ ਜਿਹੜੇ ਉੱਚ ਸੀਨੀਅਰ ਆਫੀਸਰਸ ਨੇ, ਉਹ ਬਹੁਤ ਸਾਰੇ ਅਨਸੰਗ ਹੀਰੋਜ਼ ਨੇ ਜਿਨ੍ਹਾਂ ਨੂੰ ਦਿਲੋਂ ਸੈਲਿਊਟ ਹੈ ਕਿ ਉਹ ਰੋਜ਼ ਮਿਹਨਤ ਕਰਦੇ ਨੇ ਇਸ ਕੰਮ ਨੂੰ ਸਿਰੇ ਚਾੜ੍ਹਨ ਲਈ। ਸੋ ਇਸ ਕਰਕੇ Gurjot Kaler is just a one part of the entire force. ਅਤੇ ਮੇਰੇ ਨਾਲੋਂ ਬਹੁਤ ਵੱਡੇ ਵੱਡੇ ਐਸੇ ਹੀਰੋਜ਼ ਪਏ ਨੇ ਜਿਨ੍ਹਾਂ ਨੂੰ ਕਿ ਸ਼ਾਇਦ ਉਹ ਇੰਨੇ ਲੱਕੀ ਨਹੀਂ ਹੋਏ ਕਿ ਤੁਹਾਡੇ ਕੋਲ ਆ ਕੇ ਇੰਟਰਵਿਊ ਕਰ ਸਕਣ, ਬਟ ਮੇਰੇ ਨਾਲੋਂ ਉਹਨਾਂ ਦੇ ਕੰਮ ਬਹੁਤ ਵੱਡੇ ਨੇ ਔਰ ਮੈਂ ਉਹਨਾਂ ਤੋਂ ਪ੍ਰੇਰਨਾ ਲੈਨਾ।
ਤੁਸੀਂ ਦੱਸਿਆ ਕਿ ਸਾਡੇ ਕਾਂਸਟੇਬਲ ਤੋਂ ਲੈ ਕੇ ਵੱਡੇ ਵੱਡੇ ਰੈਂਕ ਤੱਕ, ਅਧਿਕਾਰੀ ਤੱਕ, ਈਵਨ ਕਿ DGP ਦੀ ਵੀ ਗੱਲ ਅਸੀਂ ਕਰੀਏ ਹੈ ਨਾ, ਤਾਂ ਉਦੋਂ ਉੱਥੋਂ ਲੈ ਕੇ ਉੱਤੇ ਤੱਕ ਜੇਕਰ ਮਿਹਨਤੀ ਹੈ ਸਾਰੇ, ਤਾਂ ਬਹੁਤ ਸਾਰੇ ਸਵਾਲ ਨਾ ਜਦੋਂ ਆਮ ਭਾਸ਼ਾ ਦੇ ਵਿੱਚ ਅਸੀਂ ਫੀਲਡ 'ਚ ਜਾਈਏ, ਹੋਰ ਕਿਤੇ ਜਾਈਏ, ਜਿਹੜਾ ਸਾਡਾ ਤਜਰਬਾ ਉਹਦੇ ਲਈ ਮੈਂ ਗੱਲ ਕਰੂੰਗਾ ਕਿ ਪੁਲਿਸ ਖਿਲਾਫ ਗੁੱਸਾ ਮਿੰਟ 'ਚ ਨਿਕਲਦਾ ਲੋਕਾਂ ਦਾ।
ਜੀ ਸਰ।
ਕਹਿੰਦੇ ਅਸੀਂ ਤਾਂ ਜਦੋਂ ਨਾਮ ਦਿੱਤਾ ਜਾਂਦਾ ਕਿ ਸਾਡਾ ਉਂਗਲ ਤਾਂ ਕਰੋ ਕਿਹੜੇ ਇੱਥੇ ਨਸ਼ਾ ਵੇਚਣ ਆਉਂਦੇ ਨੇ, ਕਹਿੰਦੇ ਜਦੋਂ ਪੁਲਿਸ ਨੂੰ ਦੱਸਦੇ ਆ ਉਲਟਾ ਸਗੋਂ ਬਿਪਤਾ ਹੋਰ ਵੱਧ ਜਾਂਦੀ ਹੈ। ਪੁਲਿਸ ਪਹਿਲਾਂ ਹੀ ਨਸ਼ਾ ਤਸਕਰਾਂ ਨੂੰ ਅਗਾਹ ਕਰ ਦਿੰਦੀ ਹੈ ਕਿ ਆਹ ਲੋਕ ਤੁਹਾਡੇ ਖਿਲਾਫ ਆਏ ਸੀ, ਭੁਗਤਣਾ ਲੋਕਾਂ ਨੂੰ ਪੈਂਦਾ, ਮਰਦੇ ਆਮ ਲੋਕ ਹੈ।
ਦੇਖੋ, ਮੈਂ ਇਹ ਕਹੂੰਗਾ ਸੰਦੀਪ ਜੀ ਕਿ ਪੰਜ ਉਂਗਲਾਂ ਨਾ ਕਦੇ ਬਰਾਬਰ ਨਹੀਂ ਹੋਇਆ ਕਰਦੀਆਂ। ਆਪਾਂ ਸੇਮ ਬਰੱਸ਼ ਦੇ ਨਾਲ ਸਾਰਿਆਂ ਨੂੰ ਪੇਂਟ ਨਹੀਂ ਕੀਤਾ ਜਾ ਸਕਦਾ ਸੁਸਾਇਟੀ 'ਚ। ਸੋ ਮੈਂ ਇਹੀ ਕਹਿੰਦਾ ਕਿ ਅਗਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਗਰ ਕੋਈ ਪੁਲਿਸ ਆਫੀਸਰ ਉਸ ਗੱਲ ਨੂੰ ਨਜ਼ਰਅੰਦਾਜ਼ ਕਰਦਾ ਹੈ, ਉਸ ਇਨਫੋਰਮਰ ਦੀ ਗੱਲ ਨੂੰ ਨਜ਼ਰਅੰਦਾਜ਼ ਕਰਦਾ ਹੈ ਜਾਂ ਕਿਸੇ ਕ੍ਰਾਈਮ ਨੂੰ ਨਜ਼ਰਅੰਦਾਜ਼ ਕਰਦਾ ਹੈ, ਅੱਜ ਦਾ ਤਾਂ ਦੌਰ ਹੀ ਬੜਾ ਸੋਸ਼ਲ ਮੀਡੀਆ ਦਾ ਆ ਚੁੱਕਿਆ ਹੈ। ਤੁਸੀਂ ਉਸ ਦੀ 1 ਮਿੰਟ 'ਚ ਵੀਡੀਓ ਪਾਓ, ਦੁਨੀਆ ਭਰ 'ਚ ਕਿਤੇ ਪਹੁੰਚ ਜਾਂਦੀ ਹੈ, ਠੀਕ ਹੈ। ਤੁਸੀਂ ਹਾਇਰ ਲੈਵਲ 'ਤੇ ਜਾ ਕੇ ਅਪਰੋਚ ਕਰ ਸਕਦੇ ਆ। ਅੱਜ ਦੀ ਡੇਟ 'ਚ ਹਰ ਪੁਲਿਸ ਫੋਰਸ ਸੋਸ਼ਲ ਮੀਡੀਆ 'ਤੇ ਅਵੇਲੇਬਲ ਹੈ, ਉਹਨਾਂ ਦੇ ਆਪਣੇ ਚੈਨਲਸ ਨੇ, ਵੈਰੀਫਾਈਡ ਨੇ, ਸੋ ਉਹਨਾਂ ਤੱਕ ਤੁਸੀਂ ਗੱਲ ਪਹੁੰਚਾ ਸਕਦੇ ਆ। So it is a very different process altogether. And ਇੱਕ ਇਹਦੇ ਨਾਲ ਹੋਰ ਗੱਲ ਕਹਿਣੀ ਚਾਹੁੰਦਾ, ਅਗਰ ਕੋਈ ਪੁਲਿਸ ਆਫੀਸਰ ਵੀ ਇਸ ਚੀਜ਼ ਦੇ ਵਿੱਚ ਭਾਗੀਦਾਰ ਹੁੰਦਾ ਹੈ ਕਿ ਉਹ ਨਸ਼ਿਆਂ ਨੂੰ ਨਹੀਂ ਰੋਕਦਾ ਜਾਂ ਨਸ਼ਿਆਂ ਦੇ ਵਿੱਚ ਕਾਰੋਬਾਰ ਨੂੰ ਗਲਤ ਤਰੀਕੇ ਨਾਲ ਅੱਗੇ ਉਹਨਾਂ ਦੀ ਮਦਦ ਕਰਦਾ ਹੈ, ਤਾਂ ਉਹਨਾਂ ਦੇ ਖਿਲਾਫ ਵੀ ਪੁਲਿਸ ਫੋਰਸ ਐਕਸ਼ਨ ਲੈਂਦੀ ਹੈ। ਬਹੁਤ ਸਾਰੇ FIR register ਹੁੰਦੀਆਂ, ਉਹਨਾਂ ਨੂੰ ਸਜ਼ਾ ਹੁੰਦੀ ਹੈ। ਸੋ ਇਹ ਨਹੀਂ ਹੈ ਕਿ ਜਸਟ ਅਸੀਂ ਅਗਰ ਵਰਦੀ ਪਾ ਲਈ ਹੈ ਮੈਂ, ਤਾਂ ਮੈਂ ਹਰ ਚੀਜ਼ ਲਈ ਮੇਰੇ ਲਈ ਕਾਨੂੰਨ ਵੱਖਰਾ ਹੈ ਅਤੇ ਤੁਹਾਡੇ ਲਈ ਵੱਖਰਾ ਹੈ, ਹੈ ਨਾ? ਕਿਉਂਕਿ at the end of the day we are citizens first. ਆਪਾਂ ਸਾਰੇ ਸਿਟੀਜ਼ਨਸ ਹਾਂ, ਫਿਰ ਮੈਂ ਸਿਟੀਜ਼ਨ ਇਨ ਯੂਨੀਫਾਰਮ ਹਾਂ, ਅਤੇ ਇਸ ਕਰਕੇ ਕਾਨੂੰਨ ਸਾਰਿਆਂ ਲਈ ਸੇਮ ਹੈ। ਸੋ ਅਗਰ ਆਪਾਂ ਜੋ ਕਰਨਾ ਹੈਗਾ, ਇਕੱਠੇ ਮਿਲ ਕੇ ਹੀ ਇਸ ਨੂੰ ਜੜ੍ਹੋਂ ਪੁੱਟਿਆ ਜਾ ਸਕਦਾ। ਐਂਡ ਅਗਰ ਸਾਡੇ 'ਚ ਕੋਈ ਖਾਮੀ ਹੈ ਤਾਂ ਜ਼ਰੂਰ ਅਸੀਂ ਆਪਣੇ ਪੀੜ੍ਹੇ ਥੱਲੇ ਸੋਟਾ ਮਾਰਨ ਲਈ ਤਿਆਰ ਹਾਂ, and we are paid for it. ਸਾਨੂੰ ਸੈਲਰੀ ਮਿਲਦੀ ਹੈ ਇਸ ਗੱਲ ਦੀ। ਐਂਡ ਅਗਰ ਅਸੀਂ ਨਹੀਂ ਇਸ ਚੀਜ਼ ਦਾ ਹੱਲ ਕਰ ਪਾ ਰਹੇ ਤਾਂ ਹਾਇਰ ਲੈਵਲ 'ਤੇ ਜਾ ਕੇ ਉਸ ਚੀਜ਼ ਨੂੰ ਐਡਰੈਸ ਕਰਨਾ ਬਣਦਾ।
ਜਦੋਂ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਤੁਸੀਂ ਹਰ ਚੀਜ਼ ਨੂੰ, ਹਰ ਰੰਗ ਨੂੰ ਦੇਖਿਆ, ਕਿਉਂਕਿ ਤੁਹਾਡੀ ਜਿਹੜੀ ਸਟੱਡੀ ਹੈ ਉਹ ਵੀ ਅਬਰੋਡ ਦੇ ਵਿੱਚ ਹੈ, ਤੁਸੀਂ ਉੱਥੋਂ ਵੀ ਦੇਖਦੇ ਹੋ, ਤੁਸੀਂ ਕਿਹਾ ਕਿ ਇਹ ਲੋਕਲ ਇਸ਼ੂ ਨਹੀਂ ਹੈ, ਇੰਟਰਨੈਸ਼ਨਲ ਇਸ਼ੂ ਆ। ਤਾਂ ਡਰੱਗ ਨੂੰ ਖਤਮ ਕੀਤਾ ਜਾ ਸਕਦਾ? ਆਮ ਤੌਰ ਦੇ ਉੱਤੇ ਇੱਕ ਸਵਾਲ ਹੁੰਦਾ ਕਾਮਨ ਜਿਹਾ ਕਿ ਡਰੱਗ ਕਦੇ ਖਤਮ ਵੀ ਹੋ ਸਕਦਾ? ਤਾਂ ਲੋਕਾਂ ਦਾ ਜਵਾਬ ਹੁੰਦਾ ਵੀ ਖਤਮ ਨਹੀਂ ਹੁੰਦਾ, ਕੰਟਰੋਲ ਜ਼ਰੂਰ ਹੋ ਸਕਦਾ। ਤੁਹਾਡਾ ਕੀ ਮੰਨਣਾ?
ਦੇਖੋ, ਟੈਰਰਿਜ਼ਮ ਦੀ ਅਗਰ ਆਪਾਂ ਗੱਲ ਕਰੀਏ, ਆਪਾਂ ਡਰੱਗਸ ਤੋਂ ਟੈਰਰਿਜ਼ਮ 'ਤੇ ਜਾਂਦੇ ਹਾਂ। ਪੰਜਾਬ ਨੇ ਬਹੁਤ ਸਾਰਾ ਕਾਲਾ ਦੌਰ ਦੇਖਿਆ। ਉਸ ਟਾਈਮ 'ਤੇ ਵੀ ਆਪਾਂ ਨੂੰ ਐਂ ਲੱਗਦਾ ਸੀਗਾ ਕਿ ਸ਼ਾਇਦ ਟੈਰਰਿਜ਼ਮ ਖਤਮ ਨਹੀਂ ਹੋਏਗਾ, ਠੀਕ ਹੈ। ਲੇਕਿਨ ਬਹੁਤ ਸਾਰੇ ਲੋਕਾਂ ਨੇ ਜਾਨਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਪੁਲਿਸ ਫੋਰਸ ਨੇ ਕੁਰਬਾਨੀਆਂ ਦਿੱਤੀਆਂ, ਪੈਰਾਮਿਲਟਰੀ ਨੇ ਦਿੱਤੀਆਂ, ਸਮਾਜਿਕ ਲੋਕਾਂ ਨੇ ਦਿੱਤੀਆਂ, ਸੁਸਾਇਟੀ ਨੇ ਦਿੱਤੀਆਂ, ਇਕੱਠੇ ਮਿਲ ਕੇ। ਲੇਕਿਨ ਅੱਜ ਉਹ ਖਤਮ ਹੋਇਆ। ਅੱਜ ਪੰਜਾਬ ਦੇ ਵਿੱਚ ਉਸ ਕਾਲੇ ਦੌਰ ਦਾ ਸਾਇਆ ਗਾਇਬ ਹੋਇਆ। ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਚਾਹੇ ਖਤਮ ਹੋ ਸਕੇ ਨਸ਼ਾ ਜਾਂ ਨਾ ਹੋ ਸਕੇ, ਲੇਕਿਨ ਮੈਂ ਇਹ ਮੰਨਣਾ ਚਾਹੁੰਦਾ ਕਿ ਖਤਮ ਹੋ ਸਕਦਾ, ਕਿਉਂਕਿ ਅਗਰ ਮੈਂ ਮੰਨੂਗਾ ਕਿ ਖਤਮ ਹੋ ਸਕਦਾ ਤਾਂ ਹੀ ਮੈਂ ਰੋਜ਼ ਉੱਠ ਕੇ ਸਵੇਰੇ ਮਿਹਨਤ ਕਰਨ ਜੋਗਾ ਹੋਊਂਗਾ, ਠੀਕ ਹੈ ਨਾ? ਇਸ ਕਰਕੇ ਆਪਣੇ ਆਪ ਨੂੰ ਪੋਜ਼ੀਟਿਵ ਬਣਾ ਕੇ ਕਿ ਉਸ ਡੈਸਟੀਨੇਸ਼ਨ 'ਤੇ ਪਹੁੰਚਿਆ ਜਾ ਸਕਦਾ, ਪਹੁੰਚਿਆ ਜਾਵੇ ਨਾ ਜਾਵੇ ਉਹ ਗੱਲ ਵੱਖਰੀ ਹੈ, ਲੇਕਿਨ ਮੈਂ ਇਹ ਗੱਲ ਮੈਂ ਆਪਣੇ ਜ਼ਿਹਨ 'ਚ ਰੱਖ ਕੇ ਹੀ ਮਿਹਨਤ ਕਰਨਾ ਚਾਹੂੰਗਾ ਕਿ ਹਾਂ, ਜੇ ਸਾਰੇ ਮਿਲ ਕੇ ਮਿਹਨਤ ਕਰੀਏ ਤਾਂ ਨਸ਼ਾ ਖਤਮ ਹੋ ਸਕਦਾ।
ਜਿਹੜੇ ਆਰਟਿਸਟ ਲੋਕ ਹੁੰਦੇ ਆ ਨਾ, ਜਾਂ ਤੁਹਾਡੀ ਜਿੱਦਾਂ ਦੀ ਬਿਰਤੀ ਹੈ, ਜਿੰਨਾ ਕੁ ਅਸੀਂ ਤੁਹਾਨੂੰ ਜਾਣਿਆ ਹੁਣ ਤੱਕ, ਉਸ ਦੇ ਵਿੱਚ ਇੱਕ ਗੱਲ ਕਲੀਅਰ ਹੈ ਕਿ ਤੁਸੀਂ ਡਰੱਗ ਖਤਮ ਕਰਨ ਨੂੰ ਲੈ ਕੇ ਸਿਆਸੀ ਇੱਛਾ ਸ਼ਕਤੀ ਨੂੰ ਵੀ ਧਿਆਨ 'ਚ ਰੱਖਦੇ ਹੋਵੋਗੇ। ਕਦੇ ਇਸ ਤਰ੍ਹਾਂ ਹੋਇਆ ਜਾਂ ਫਿਰ ਹੁੰਦਾ ਹੈ ਕਈ ਅਫਸਰਾਂ ਦੇ ਨਾਲ ਕਿ ਤੁਹਾਡੀ ਇੱਛਾ ਹੁੰਦੀ ਹੈ ਅਫਸਰ ਦੀ ਕਿ ਮੈਂ ਜੜ੍ਹੋਂ ਪੁੱਟਣੀ ਪੁੱਟਣੀ ਹੈ ਇਹ ਗੱਲ, ਜਿਹੜੀ ਬਿਮਾਰੀ ਸਾਹਮਣੇ ਨਜ਼ਰ ਆ ਰਹੀ ਹੈ, ਪਰ ਸਿਆਸਤਦਾਨਾਂ ਦੀ ਦਖਲ ਅੰਦਾਜ਼ੀ ਸਾਰਾ ਕੁਝ ਉੱਥੇ ਰੁਕ ਜਾਂਦਾ?
ਓਨੈਸਟਲੀ ਐਸਾ ਕਦੇ ਨਹੀਂ ਹੋਇਆ। ਦੇਖੋ, ਜਿਹੜੇ ਤੁਸੀਂ ਗੱਲ ਕਰ ਰਹੇ ਆ, ਪੋਲੀਟੀਸ਼ੀਅਨਸ ਦੀ ਗੱਲ ਕਰ ਰਹੇ ਆ, ਬ੍ਰਦਰ, ਜਿਹੜੇ ਪੋਲੀਟੀਸ਼ੀਅਨਸ ਨੇ, ਆਪਣਾ ਇੰਡੀਆ ਜਿਹੜਾ ਹਿੰਦੁਸਤਾਨ ਹੈ, ਭਾਰਤ ਹੈਗਾ, ਇਹ ਵਰਲਡ ਦੀ ਲਾਰਜੈਸਟ ਡੈਮੋਕ੍ਰੇਸੀ ਹੈ, oldest, one of the oldest and largest democracies of the world. ਲੋਕਤੰਤਰ ਹੈ। ਲੋਕਤੰਤਰ ਵਿੱਚ ਲੋਕੀ ਵੋਟ ਪਾ ਕੇ ਆਪਣੇ ਨੁਮਾਇੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ 'ਚ ਬਿਠਾਉਂਦੇ ਆ, ਜਿਹੜੇ ਕਾਨੂੰਨ ਬਣਾਉਂਦੇ ਆ, ਲਾਅ ਮੇਕਰਸ ਜਿਨ੍ਹਾਂ ਨੂੰ ਆਪਾਂ ਕਹੀਏ। ਸੋ ਇਸ ਕਰਕੇ ਅਗਰ ਤੁਹਾਨੂੰ ਮੈਂ ਵੋਟ ਪਾ ਕੇ, ਅਗਰ ਤੁਸੀਂ ਮੰਨ ਕੇ ਚੱਲੋ ਤੁਸੀਂ ਪੋਲੀਟੀਸ਼ੀਅਨ ਆ ਤੇ ਮੈਂ ਆਪਣੇ ਪਿੰਡ 'ਚੋਂ ਤੁਹਾਨੂੰ ਵੋਟ ਪਵਾ ਕੇ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਬਿਠਾਇਆ, ਤਾਂ ਤੁਸੀਂ ਸਾਡਾ ਮਾੜਾ ਕਿਉਂ ਚਾਹੋਗੇ? ਤੁਸੀਂ ਇਹੀ ਚਾਹੋਗੇ, ਤੁਸੀਂ ਇਹ ਥੋੜ੍ਹਾ ਚਾਹੋਗੇ ਕਿ ਸਾਡੇ ਨਾਲ ਕੁਝ ਗਲਤ ਹੋਵੇ। ਸੋ I think ਕਿ ਪੋਲੀਟੀਸ਼ੀਅਨਸ ਨੂੰ ਵੀ ਆਪਾਂ ਸੇਮ ਬ੍ਰਸ਼ ਨਾਲ ਪੇਂਟ ਨਾ ਕਰੀਏ। ਉਹਨਾਂ ਵੱਲੋਂ ਸਾਨੂੰ ਸਹਿਯੋਗ ਮਿਲਦਾ ਹੈ ਔਰ ਮਿਲਦਾ ਰਹੇਗਾ। ਕੋਈ ਵੀ ਬੰਦਾ ਐਸਾ ਨਹੀਂ ਹੈ ਜਿਹੜਾ ਉਸ ਮੰਦਿਰ ਵਿੱਚ ਜਾ ਕੇ, ਲੋਕਤੰਤਰ ਦੇ ਮੰਦਿਰ, ਮਸਜਿਦ 'ਚ ਜਾ ਕੇ, ਗੁਰਦੁਆਰੇ 'ਚ ਜਾ ਕੇ ਇਹ ਕਹੇ ਕਿ ਮੇਰੇ ਦੇਸ਼ ਦੀ ਮਿੱਟੀ ਨਾਲ ਮੈਂ ਦਗਾ ਕਰਨਾ। ਸੋ ਉਹ ਲੋਕਾਂ ਦੇ ਖਿਲਾਫ ਵੀ ਮੈਨੂੰ ਨਹੀਂ ਲੱਗਦਾ ਕਿ ਇਹ ਸਿਰਫ ਸੁਣੀ ਹੋਈ ਗੱਲਾਂ ਨੇ। ਅਕਸਰ ਮੈਂ ਦੇਖਦਾ ਕਿ ਲੋਕੀ ਕਹਿੰਦੇ ਨੇ ਕਿ ਪੁਲਿਸ ਨਾਲ ਵੀ ਸਾਨੂੰ ਨਿਆਂ ਨਹੀਂ ਮਿਲਦਾ, ਬਟ ਬਹੁਤ ਸਾਰੇ ਲੋਕਾਂ ਨਾਲ ਦਾ ਅਸਲ 'ਚ ਪੁਲਿਸ ਸਟੇਸ਼ਨ ਤੱਕ ਉਹ ਕਦੇ ਗਏ ਨਹੀਂ ਹੁੰਦੇ ਹੈ। ਸੋ ਸੁਣੀਆਂ ਸੁਣਾਈਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ, ਉਹ ਕਾਫੀ ਅੱਗੇ ਤੱਕ ਲੈ ਜਾਂਦੀਆਂ ਨੇ।
ਤੇ ਜਿਹੜੇ ਥਾਣਿਆਂ ਤੇ ਜਾਂਦੇ ਆ ਉਹਨਾਂ ਦੀਆਂ ਜੁੱਤੀਆਂ ਵੀ ਬਥੇਰੀਆਂ ਘਸਦੀਆਂ ਨਾ, ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆਉਂਦੇ ਆ। ਇੱਕ ਲਾਸਟ ਸਵਾਲ ਹੈ, ਕਿਉਂਕਿ ਸਮਾਂ ਆਪਣੇ ਕੋਲ ਸੀਮਤ ਹੈ, ਗਾਣੇ ਦੇ ਪ੍ਰਸੰਗ 'ਚ ਮੈਂ ਪੁੱਛੂੰਗਾ। ਤੁਹਾਡਾ ਇੱਕ ਗੀਤ ਦੇ ਵਿੱਚ, ਕਿਉਂਕਿ ਜਿੱਥੇ ਜਿੱਥੇ ਤੁਸੀਂ ਆ ਕੇ ਆਪਣਾ ਸੰਬੋਧਨ ਕਰ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ ਕਿ ਡਰੱਗ ਦੇ ਖਿਲਾਫ ਕਿਵੇਂ ਲੜਨਾ ਹੈ, ਉੱਠਣਾ ਪੈਣਾ, ਤੁਸੀਂ ਇੱਕ ਥਾਂ ਤੇ ਕਹਿੰਦੇ ਹੋ ਕਿ ਭਗਤ ਸਿੰਘ ਵਾਂਗੂ ਉੱਠੋ ਔਰ ਨਸ਼ਿਆਂ ਦੇ ਖਿਲਾਫ ਲੜੋ, ਪਰ ਅੱਜ ਦੀ ਸੁਸਾਇਟੀ ਦੇ ਵਿੱਚ ਜਿਹੜਾ ਭਗਤ ਸਿੰਘ ਦੇ ਰਾਹ ਤੇ ਚੱਲਣਾ ਚਾਹੁੰਦਾ, ਸਭ ਤੋਂ ਪਹਿਲਾਂ ਜੇਲ੍ਹ 'ਚ ਹੀ ਉਹਨੂੰ ਡੱਕਿਆ ਜਾਂਦਾ।
ਇਹ ਇੱਕ ਮੈਟਾਮੋਰਫਿਕਲ ਇੱਕ ਆਰਟਿਸਟ ਲੈਂਗੁਏਜ ਹੈ। ਇੱਕ ਆਰਟਿਸਟਿਕ ਲੈਂਗੁਏਜ ਔਰ ਇੱਕ ਫੈਕਚੁਅਲ ਲੈਂਗੁਏਜ ਵਿੱਚ ਫਰਕ ਹੁੰਦਾ ਹੈ। ਸੋ ਅਗਰ ਮੈਂ ਕਹਾਂ ਕਿ ਮੈਂ ਚੰਦ ਤਾਰਿਆਂ ਤੋਂ ਤਾਰੇ ਤੋੜ ਕੇ ਲਿਆਉਂਗਾ, it means ਮੈਂ ਤਾਰੇ ਤੋੜ ਕੇ ਨਹੀਂ ਲੈ ਕੇ ਆ ਰਿਹਾ, ਮੈਂ ਆਪਣਾ ਜਜ਼ਬਾ ਦਿਖਾ ਰਿਹਾ ਕਿ ਮੈਂ ਉਸ ਜਜ਼ਬੇ ਨੂੰ ਕਰ ਸਕਦਾ। So there is a difference in ਇੱਕ ਆਰਟਿਸਟਿਕ ਲੈਂਗੁਏਜ ਔਰ ਇੱਕ ਜਰਨਲਿਸਟਿਕ ਲੈਂਗੁਏਜ, ਫਰਕ ਹੁੰਦਾ। ਤੁਸੀਂ ਇਸ ਨੂੰ ਇੱਕ ਮੁਹੱਬਤ ਦੀ ਨਿਗਾਹ ਨਾਲ ਦੇਖੋ। ਭਗਤ ਸਿੰਘ ਨੂੰ ਸਿਰਫ ਇੱਕ ਉਸ ਨਾਲ ਨਾ ਦੇਖੋ ਕਿ ਉਸਨੇ ਲੜਾਈ ਕੀਤੀ, ਉਸ ਨੂੰ ਇੱਕ ਮੁਹੱਬਤ ਦੇ ਤਰੀਕੇ ਨਾਲ ਦੇਖੋ ਕਿ ਉਸ ਦਾ ਸਿਦਕ ਕਿੰਨਾ ਸੀ।
ਪਰ ਤੁਹਾਡੇ ਹਿਸਾਬ ਨਾਲ ਭਗਤ ਸਿੰਘ ਸਿਦਕ ਵਾਲੇ ਨੂੰ, ਲੜਾਕੂ ਨੂੰ ਜਾਂ ਕਹਿ ਲਓ ਕਿ ਲੋਕਾਂ ਲਈ ਲੜਨ ਵਾਲੇ ਨੂੰ ਅੱਜ ਬਰਦਾਸ਼ਤ ਕੀਤਾ ਜਾਂਦਾ ਸੁਸਾਇਟੀ 'ਚ?
ਕਿਉਂ ਨਹੀਂ ਕੀਤਾ ਜਾਂਦਾ? ਆਪਣੇ ਦੇਸ਼ ਦੇ ਵਿੱਚ ਆਪਾਂ ਅਗਰ ਇਹ ਗੱਲ ਕਹਿ ਰਹੇ ਹਾਂ ਕਿ Bhagat Singh ਹਮੇਸ਼ਾ ਹੀ ਜਿਉਂਦਾ ਹੈਗਾ, ਉਹਦੀ ਜਿਹੜੀ ਸੋਚ ਹੈ, ਤੁਸੀਂ ਸੋਚ ਨੂੰ ਖਤਮ ਨਹੀਂ ਕਰ ਸਕਦੇ। ਅਗਰ ਅੱਜ ਆਪਾਂ ਆਜ਼ਾਦ ਬੈਠ ਕੇ ਐਸੇ ਸਵਾਲ ਕਰ ਰਹੇ ਹਾਂ ਤਾਂ ਇਹ ਆਜ਼ਾਦੀ ਸਾਨੂੰ ਭਗਤ ਸਿੰਘ ਨੇ ਦਵਾਈ ਹੈ ਕਿ ਅੱਜ ਅਸੀਂ ਉਹਦੀ ਅਸਤਿਤਵ ਨੂੰ ਹੀ ਕਹਿ ਰਹੇ ਹਾਂ ਕਿ ਭਗਤ ਸਿੰਘ ਦੀ ਸੋਚ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਸੋ ਇਹ ਆਜ਼ਾਦੀ ਦੀ ਉਹੀ ਚੀਜ਼ ਉਹਨਾਂ ਨੇ ਸਾਨੂੰ ਜਿਹੜੀ ਬਖਸ਼ੀ ਹੈ, ਸੋ ਉਸੇ ਚੀਜ਼ ਦਾ ਮੈਂ ਅਸੀਂ ਕਾਇਲ ਹਾਂ ਔਰ ਸੋਚ ਤੇ ਡਿਪੈਂਡ ਕਰਦਾ ਕਿ ਤੁਸੀਂ ਸੋਚ ਨਾਲ ਕਿੱਥੇ ਤੱਕ ਜਾ ਸਕਦੇ ਹੋ।
ਜੀ, ਤਾਂ ਕਲੇਰ ਸਾਹਿਬ, ਇੱਕ ਆਖਰੀ ਇਹ ਸਵਾਲ ਕਿ ਦਾ ਐਂਟੀ ਡਰੱਗ ਐਂਥਮ ਹੈ ਜਿਹੜਾ, ਉਹ ਤੁਸੀਂ ਲੋਕਾਂ ਤੱਕ ਪਹੁੰਚਾ ਦਿੱਤਾ, ਤੁਸੀਂ ਆਪਣੀ ਡਿਊਟੀ ਪੂਰੀ ਕੀਤੀ ਹੈ। ਅੱਗੇ ਵੀ ਇਸ ਤਰ੍ਹਾਂ ਦੇ ਗੀਤ ਜਾਂ ਇਸ ਤਰ੍ਹਾਂ ਦੀ ਸ਼ੇਰੋ ਸ਼ਾਇਰੀ ਦੇ ਨਾਲ ਤੁਸੀਂ ਹਾਜ਼ਰੀ ਲਾਉਂਦੇ ਰਹੋਗੇ ਕਿ ਡਰੱਗ ਦੇ ਖਿਲਾਫ ਜੇ ਲੜਨਾ ਤੇ ਕੰਮ ਵੀ ਜ਼ਰੂਰੀ ਹੈ?
ਅਗਰ ਦਿਲ ਚਾਹੇਗਾ ਤਾਂ ਜ਼ਰੂਰ ਕਰਾਂਗੇ। ਮੈਂ ਕੋਈ ਕਮਰਸ਼ੀਅਲ ਆਰਟਿਸਟ ਨਹੀਂ ਹਾਂ ਤੇ ਨਾ ਹੀ ਮੈਂ ਆਪਣੇ ਆਪ ਨੂੰ ਕੋਈ ਸੈਲੀਬ੍ਰਿਟੀ ਜਾਂ ਹੀਰੋ ਮੰਨਦਾ ਤੇ ਮੈਂ ਕੋਈ ਵੀ ਗੀਤ ਵਿਊਜ਼ ਲਈ ਨਹੀਂ ਕੀਤਾ ਹੈਗਾ। ਸੋ ਇੱਕ ਦਿਲ ਚਾਹੇਗਾ ਤਾਂ ਇੱਕ ਜ਼ਰੂਰ ਕਰਾਂਗੇ। ਇੱਕ ਵੱਖਰਾ ਸੁਨੇਹਾ ਹੈ ਕਿ ਇੱਕ ਰਾਈਟਰ ਦੇ ਤੌਰ ਤੇ ਅਗਰ ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਮਿਲੇਗਾ, ਜ਼ਰੂਰ ਕਰਾਂਗੇ। ਬਾਕੀ ਇਹ 'ਚ ਕੋਈ ਸੈਲਫ ਗਲੋਰੀਫਿਕੇਸ਼ਨ ਨਹੀਂ ਹੈ। ਮਕਸਦ ਇਹ ਹੈ ਕਿ ਜੇ ਕੋਈ 100 ਜਾਣਾ ਵੀ ਇਸ ਗਾਣੇ ਨੂੰ ਦੇਖੇ ਤੇ ਉਹ 100 ਜਾਣੇ ਚੋਂ ਅਗਰ ਇੱਕ ਜਾਣਾ ਵੀ ਕਹੇ, ਯਾਰ ਚੱਲ ਯਾਰ ਨਸ਼ੇ ਛੱਡ ਹੀ ਦਿੰਦੇ ਆ, ਤਾਂ ਅਸੀਂ ਇੱਕ ਨਾ ਇੱਕ ਜਾਣੇ ਨੂੰ ਪੋਜ਼ੀਟਿਵ ਹੋ ਕੇ ਦੇਖੀਏ। ਐਂਡ ਮੈਂ ਇਹੀ ਕਹੂੰਗਾ ਕਿ ਅਗਰ ਤੁਸੀਂ ਇਹ ਗਾਣਾ ਦੇਖਦੇ ਆ ਔਰ ਤੁਹਾਨੂੰ ਇਹ ਗਾਣਾ ਪਸੰਦ ਆਉਂਦਾ ਹੈ ਤਾਂ ਇੱਕ ਪ੍ਰਣ ਲੈਂਦੇ ਹਾਂ ਦੋਸਤੋ ਕਿ ਆਪਾਂ ਆਪਣੀ ਇਸ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਜਿੰਨਾ ਵੀ ਅਸੀਂ ਇਸ ਪਲੈਨਟ ਤੇ ਜੀਣਾ, ਇਸ ਧਰਤੀ ਤੇ ਜੀਣਾ, ਇਹ ਇੱਕ ਪ੍ਰਣ ਕਰਦੇ ਹਾਂ ਕਿ ਆਪਾਂ ਹਰ ਜਾਣਾ ਇੱਕ ਜਾਣੇ ਦਾ ਨਸ਼ਾ ਛੁਡਾ ਦੇਵੇ। ਆਪਾਂ ਇਹ ਪ੍ਰਣ ਕਰੀਏ ਕਿ ਐਵਰੀ ਮੈਨ ਔਰ ਵੂਮਨ ਆਪਣੀ ਲਾਈਫ 'ਚ ਆਪਣੇ ਆਪ ਨਾਲ ਵਾਅਦਾ ਕਰੇ ਕਿ ਮੈਂ ਇੱਕ ਜਾਣੇ ਦਾ ਨਸ਼ਾ ਛੁਡਾਉਣਾ ਹੈ। ਤੇ ਜੇ ਇੱਕ ਚੀਜ਼ ਅਸੀਂ ਇਹ ਹਾਸਲ ਕਰ ਲਈ ਤਾਂ I think ਇੱਕ ਜਾਣਾ, 140 ਕਰੋੜ ਨੇ ਇਸ ਦੇਸ਼ 'ਚ, 140 ਕਰੋੜ ਜੇ ਪ੍ਰਣ ਲੈ ਲੈਣ, 3.5 ਕਰੋੜ ਪੰਜਾਬੀ ਇਸ ਗੱਲ ਦਾ ਪ੍ਰਣ ਕਰ ਲੈਣ ਇੱਕ ਜਾਣੇ ਦਾ ਨਸ਼ਾ ਛੁਡਾਉਣਾ ਹੈ, ਤਾਂ ਗੱਲ ਕਿੱਥੇ ਜਾਊਗੀ?
ਜੀ, ਬਹੁਤ ਸ਼ੁਕਰੀਆ ਜੀ।
Thank you.
ਤਾਂ ਜਿੱਥੇ ਪੰਜਾਬ ਪੁਲਿਸ ਦੇ SP ਆਪਣੀ ਡਿਊਟੀ ਦੇ ਤੌਰ ਦੇ ਉੱਤੇ ਜੋ ਸੇਵਾਵਾਂ ਇਹਨਾਂ ਨੇ ਦੇਣੀਆਂ, ਇਹਨਾਂ ਨੇ ਆਪ ਮੰਨਿਆ ਕਿ ਅਸੀਂ ਤਨਖਾਹ ਹੀ ਇਸੇ ਕੰਮ ਦੀ ਲੈਂਦੇ ਹਾਂ ਤੇ ਕੰਮ ਕਰਨਾ ਸਾਡੀ ਡਿਊਟੀ ਹੈ, ਪਰ ਦੂਜੇ ਪਾਸੇ ਇੱਕ ਆਰਟਿਸਟ ਦੇ ਤੌਰ ਦੇ ਉੱਤੇ karamjit anmol ਦੇ ਨਾਲ white hill music YouTube channel ਤੇ ਤੁਸੀਂ ਸਰਚ ਜਾ ਕੇ ਕਰੋਗੇ the anti drug anthem ਤਾਂ ਵੀ ਤੁਹਾਨੂੰ ਗਾਣਾ ਨਜ਼ਰ ਆਵੇਗਾ, ਜਾਂ ਗੂਗਲ ਵੀ ਕਰ ਸਕਦੇ ਹੋ ਤਾਂ ਤੁਸੀਂ ਤਾਂ ਵੀ ਉਸ ਗੀਤ ਤੱਕ ਜ਼ਰੂਰ ਪੁੱਜੋਗੇ। ਤਾਂ ਇਹ ਗੀਤ ਦੀ ਕੋਸ਼ਿਸ਼ ਜਿਹੜੀ ਇਹਨਾਂ ਨੇ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ ਉਹ ਗੀਤ ਸੁਣ ਕੇ ਜ਼ਰੂਰ ਆਪਣੀ ਆਪਣੀ ਪ੍ਰਤੀਕਿਰਿਆ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.